ਮੰਤਾਪੀ ਨੇ ਕੋ ਨੀਰੈਸਟ ਬਲਾਕ ਲੈਣੇ ਕੋ ਇਹ ਵੀ ਵਾਲਾ ਅੱਛਾ ਤੈਨੂੰ ਉਹ ਤਾਂ ਦੂਰ ਹੈ ਅੱਛਾ ਉੱਥੇ ਪਾਣੀ ਹੈ ਡੁੱਬ ਗਿਆ ਉਹ ਅੱਛਾ ਚਲੋ ਇਹ ਵੀ ਅੱਛਾ ਠੀਕ ਹੈ ਵੀ ਕਿੰਨੇ ਕੋ ਕੋਈ ਆ ਰਹੀਆਂ ਪ੍ਰੋਬਲਮ ਆਪਾਂ ਨੇ ਨਹੀਂ ਸਰ ਆਪਾਂ ਟੇਜਮੈਂਟ ਜਿਹੜੇ 20 25 ਅਨੀ ਮਦਰ ਰੋਲ ਦੇ ਕਰ ਰਹੇ ਆ ਅੱਛਾ ਜਿਹੜੇ ਪਿੰਡ ਕਟਆਫ ਹੋ ਚੁਕਿਆ ਤੇ ਆਪਾਂ ਬੇੜੀ ਤੇ ਜਾ ਕੇ ਆਏ ਬੇੜੀ ਤੇ ਜਾ ਕੇ ਨਾ ਕੀ ਕੀ ਦਿੱਕਤਾਂ ਆ ਰਹੀਆਂ ਜ਼ਿਆਦਾ ਜਾਦਾ ਸਰ ਇਹ ਹੀ ਆ ਪੀ ਸਰ ਭੁੱਖ ਨਹੀਂ ਲੱਗਦੀ ਕਈ ਜਨਔਰਾਂ ਨੂੰ ਜਾਂ ਪੈਰਾਂ ਦੇ ਵਿੱਚ ਸਮੱਸਿਆ ਹੈਗੀ ਜਿਨ੍ਹਾਂ ਦੇ ਪੈਰ ਖਿਲੋ ਹੋਏ ਹੋਏ ਮੁਹ ਖੁਰ ਡਿਜ਼ੀਜ਼ ਤਾਂ ਨਹੀਂ ਹੋ ਰਹੀ ਉਹ ਨਹੀਂ ਹੈਗੀ ਉਹ ਐਗਜ਼ੈਸਨੇਸ਼ਨ ਹੋਈ ਹੋਈ ਉਹ ਦੀ ਐਗਜ਼ੈਸਨੇਸ਼ਨ ਹੋਈ ਹੋਈ ਸਰ ਓਕੇ ਓਕੇ ਠੀਕ ਹੈ ਬਹੁਤ ਅੱਛਾ ਸੁਰੇਸ਼ ਨੂੰ ਸਾਡੇ ਜੀ ਅੱਛਾ ਠੀਕ ਯਾ ਲੈਰ ਕਲਨੌਰ ਹਾਂਜੀ ਕਿਹਨਾਂ ਥੋੜਾ ਡਾਕਟਰ ਰਮੇਸ਼ ਰਮੇਸ਼ ਹਾਂਜੀ ਤਾਂ ਸਰ ਥੋੜੇ ਡਾਕਟਰ ਬੇਪਾ ਲੈ ਕੇ ਜੀ ਆਈ ਸਰ ਜਨ ਬਹੁਤ ਫੇਮਸ ਹੈ ਸਰ ਕਲਨੌਰ ਦੇ ਅੱਛਾ ਅੱਛਾ ਇੱਥੇ ਆਪਣਾ ਏ ਬੜਾ ਸੇ ਸ਼ਿਫਟ ਕੀਤੇ ਹੋਏ ਪਰਿਵਾਰ ਹੈ ਸਰ ਸਰ ਮੈਂ ਸੀਡੀਪੀਓ ਕਲਰ ਹੋਰ ਅਨ ਰਿਸਕਲ ਨੋਟਲ ਅਫੀਸਰ ਲਾਇਆ ਸੀਡੀਪੀਓ ਕਲਰ ਨੂੰ ਸਰ ਹਾਂਜੀ ਰੈਸਕਿਊ ਕੀਤੀ ਹੋਈ ਨੇ ਕਿੰਨੇ ਕਿੰਨੇ ਪਰਿਵਾਰ ਹੈ ਸਰ ਇਹ ਤੂਈ ਪਰਿਵਾਰ ਨੇ 11 ਜਣੇ ਨੇ ਬਸ ਟੋਟਲ ਨੇ ਆ ਅੱਛਾ ਸਤਿ ਸ਼੍ਰੀ ਅਕਾਲ ਭਾਈ ਕਿਹੜਾ ਆਪਣਾ ਪਿੰਡ ਕਿਹੜਾ ਸੀ ਜੀ ਆਪਣਾ ਮੱਠ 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 ਕਿਹੜਾ ਪਿੰਡ ਹੈ ਆਪਣਾ ਡੇਰੀਵਾਲ ਡੇਰੀਵਾਲ ਪਾਣੀ ਚ ਡੁੱਬਿਆ ਹੋਇਆ ਹਾਂਜੀ ਸਰ ਘਰ ਤੁਹਾਡਾ अच्छा हां दाना किरण ਦੇ ਉੱਤੇ ਡੇਰਾ ਨਾ ਪਿੰਡ 'ਚ ਨਹੀਂ ਨਾ ਹੀ ਡੇਰੇ ਤੇ ਆ ਤੇ ਪਿੰਡ ਸੱਦੇ ਪਾਣੀ ਹਟਾ ਕੇ ਰਾਜਾ ਤੇ ਸਮਾਨ ਨਹੀਂ ਕੱਢਿਆ ਗਿਆ ਕਿੰਤੀ ਦੇ ਅੰਦਰ ਅੱਛਾ ਕਿੰਨੇ ਘਰ ਆ ਤੁਹਾਡੇ ਸਿੱਕੇ ਕੋਈ ਰਹਿੰਦੇ ਆ 40 40 ਸੈਂਟ ਡੇਰਾ ਡੇਰਾ ਹੈ ਕਿ ਪੂਰਾ ਪਿੰਡ ਹੈ ਨਹੀਂ ਨਹੀਂ ਡੇਰਾ ਪੰਜ ਜੀ ਅਸੀਂ ਪੰਜ ਭਰਾ ਨੇ ਪੰਜ ਭਰਾ ਪੰਜ ਘਰ ਹਾਂਜੀ ਪੰਜ ਘਰ ਹਾਂ ਚਲੋ ਕੋਈ ਨਹੀਂ ਤੁਹਾਡੀ ਨਾ ਚਾਚੇ ਦਾ ਘਰ ਹੈ ਇਹ ਵੀ ਕਰਦਾ ਇਹ ਵੀ ਕਰਦਾ ਇਹ ਤਾਂ ਕਰਦਾ ਇਹ ਤਾਂ ਇਹ ਕਰਦਾ ਹਾਂਜੀ ਇਹ ਨਾਲ ਉਹ ਤੁਹਾਡੀ ਮਦਦ ਕਰਾਂਗੇ ਜੀ ਘਰ ਬਣਾ ਕੇ ਦੇ ਆਗੇ ਤੁਹਾਨੂੰ ਘਰ ਵਾਲਾ ਘਰ ਵਾਲਾ ਦੀ ਮੰਜ਼ੀ ਤੇ ਸਰ ਕੀ ਹੋਇਆ ਇਹਦਾ ਕੋਈ ਲਾਤ ਨਹੀਂ ਕੰਮ ਕਰਦੀ ਪਰ ਬਾਹਰ ਇਹਨਾਂ ਨੂੰ ਮਿਲਦਾ 1500 ਰੁਪਏ ਮਹੀਨਾ ਮਿਲਦਾ ਕਿ ਨਹੀਂ ਨਹੀਂ ਮਿਲਦਾ ਇਹਨਾਂ ਦਾ ਹੈਂਡੀਕੈਪ ਦਾ ਸਰਟੀਫਿਕੇਟ ਬਣਾ ਦੋ ਇਹਨਾਂ ਨੂੰ ਉਹ ਲਵਾ ਦੋ ਇਹਨਾਂ ਨੂੰ ਠੀਕ ਹੈ ਤੇ ਨਾਲੇ ਇਹਨਾਂ ਦੇ ਆਪਾਂ ਘਰ ਬਣਾ ਕੇ ਦੇਣੇ ਜੀ ਮੈਂ ਕਰ ਰਿਹਾ ਜੀ ਇਹਦੇ ਵਾਸਤੇ ਤੁਹਾਡੇ ਨਹੀਂ ਨਹੀਂ ਤੁਹਾਨੂੰ ਬਣਾ ਕੇ ਦੇਾਂਗੇ ਜੀ ਤੁਹਾਡੇ ਘਰ ਬਣਾ ਕੇ ਤੁਹਾਡੇ ਬੱਚਿਆਂ ਨੇ ਕਬਰ ਬਣਾ ਕੇ ਦੇਣਾ ਹਲੋ ਕੋਈ ਇਹਨੂੰ ਤੁਸੀਂ ਵੀ ਲੱਗ ਰਿਹਾ ਕੋਈ ਹਲੋ ਬੱਸ ਕੀਤਾ ਇਹਦੇ ਕੋਈ ਥੋੜਾ ਕਰ ਬਣਾ ਕੇ ਦੇਾਂਗੇ ਜੀ ਤੁਹਾਡੇ ਸਰ ਤੁਹਾਡੇ ਨਾਲ ਖੜੇ ਆਸੀਂ ਨਹੀਂ ਬਣਾ ਕੇ ਦੇਾਂਗੇ ਤੁਹਾਨੂੰ ਪੂਰੇ ਪੈਸੇ ਦੇਾਂਗੇ ਹਾਂ ਇਹ ਤਾਂ ਆਪਣੇ ਐਸਟੀਮੇਟ ਬਣਾਈ ਰਹੇ ਹੋਣੇ ਜੀ ਅਸੀਂ ਅਸੀਂ ਬਣਾ ਕੇ ਦੇਾਂਗੇ ਮੈਂ ਆਪਣੇ ਮੈਂ ਆਪਣੇ ਲੈਵਲ ਤੇ ਵੀ ਕਰ ਰਹਾ ਸੀ ਲੱਖ ਲੱਖ ਰੁਪਏ ਪਾਵਾਂਗੇ ਜਿਹਨਾਂ ਦੇ ਖਾਤੇ ਆਦਨਸ ਕੋਈ ਨਹੀਂ ਕਰਾਂਗੇ ਤੁਸੀਂ ਨਹੀਂ ਚਲੋ ਹੋਰ ਜਿੱਥੇ ਪਾਣੀ ਆਇਆ ਉੱਥੋਂ ਕਿਹੜੀਆਂ ਆਈਆਂ ਨਹੀਂ ਪਾਣੀ ਆਇਆ ਖੇਤਾਂ 'ਚ ਉਹ ਦਾ ਨੁਕਸਾਨ ਹੋਇਆ ਇਹ ਤੁਹਾਡੇ ਵਾਸਤੇ ਇਹ ਬਾਕੀ ਆਪਣੇ ਸਟਾਫ ਨੂੰ ਵੀ ਦਿਓ ਜੀ ਉਹਨਾਂ ਨੂੰ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਗੋਡ ਬlesਸ ਯੂ ਠੀਕ ਹੈ ਲਓ ਜੀ ਦਿਓ ਸਰ ਦਿਓ ਸਰ ਤੁਸੀਂ ਦਿਓ ਮੈਨੂੰ ਸਰ ਦਿਓ ਬਹੁਤ ਅੱਛਾ ਔਰ ਇਹਦਾ ਜਿਹੜਾ ਵੀ ਤੁਹਾਡੇ ਪੇਸ਼ੈਂਟਸ ਆਉਂਦਾ ਨਾ ਤੁਹਾਨੂੰ ਪਾਣੀ ਦੀਆਂ ਬੋਤਲਾਂ ਭੇਜ ਦੇਣੇ ਪਹਿਲਾਂ ਉਹਨੂੰ ਬਿਠਾਉਣਾ ਹੈ ਪਾਣੀ ਪਲਾਣਾ ਫਿਰ ਦਵਾਈ ਦੇਣੀ ਆ ਬੰਤੇ ਉਹਨੂੰ ਕਹੋ ਜੀ ਪਾਣੀ ਪੀਓ ਬੈਠੋ ਪਹਿਲਾਂ ਦੱਸੋ ਕਿਤਨੀ ਸ਼ਾਮ ਆ ਇਸ ਵਾਰੀ ਜੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਜਲੇ ਉਥੇ ਹੜਾਂ ਦੀ ਬਹੁਤ ਜ਼ਿਆਦਾ ਮਾਰ ਪਈ ਆ ਮੈਂ ਪਠਾਨਕੋਟ ਗੁਰਦਾਸਪੁਰ ਪਹੁੰਚਿਆ ਮੈਂ ਪਠਾਨਕੋਟ ਕਵਰ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਕਪੂਰਥਲਾ ਤਾਰਨ ਤਾਰਨ ਫਾਜ਼ਲਕਾ ਫਰੋਜ਼ਪੁਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਂ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਆ ਲੋਕਾਂ ਦੀ ਫਸਲ ਵੀ ਗਈ ਆ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਆ ਖੇਤ ਹੀ ਨਹੀਂ ਰੱਬਦਾ ਉੱਥੇ ਖੇਤ ਹੀ ਨਹੀਂ ਰਿਹਾ ਹੈਗਾ ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਮਤਲਬ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ ਅੰਮ੍ਰਿਤਸਰ ਚੁੰਨੇ ਹਾਲਾਤ ਨਹੀਂ ਸੀ ਬਟ ਜਿਹੜਾ ਉਸ ਤੋਂ ਬਾਅਦ ਬਾਰਿਸ਼ ਹੋਈ ਉਸ ਤੋਂ ਬਾਅਦ ਜਿਹੜਾ ਪਾਣੀ ਆਇਆ ਇੱਧਰ ਦੀ ਹਾਲਾਤ ਉਧਰ ਨਾਲੋਂ ਵੀ ਖਰਾਬ ਹੋ ਗਿਆ ਬਹੁਤ ਜ਼ਿਆਦਾ ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋ ਗਿਆ ਔਰ ਕੱਲ ਵੀ ਮੈਂ ਸਾਰੇ ਪਠਾਨਕੋਟ ਚ ਦੇਖ ਕੇ ਆਇਆ ਵੀ ਸੜਕਾਂ ਦਾ ਪੁਲਾਂ ਦਾ ਜ਼ਮੀਨ ਦਾ ਖੇਤੀ ਦਾ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਜ਼ਮੀਨ ਤੇ ਆ ਕੇ ਪਤਾ ਲੱਗਦਾ ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਔਰ ਐਮ ਐਲ ਏ ਸਹਿਬਾਨ ਔਰ ਪੂਰੇ ਜੰਨੇ ਵੀ ਸਾਰੇ ਵਿਭਾਗਾਂ ਦੇ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ ਬੜੇ ਔਖੇ ਹਾਲਾਤ ਹੈ ਜਿਆਦਾ ਪਾਣੀ ਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਸਾਰੇ ਜੰਮੂ ਕਸ਼ਮੀਰ ਤੋਂ ਪਿੱਛੋਂ ਆਇਆ ਪਾਣੀ ਜਿਹਨੇ ਜਿਆਦਾ ਬਰਬਾਦੀ ਕੀਤੀ ਆ ਵੀ 2.2 ਲੱਖ ਕਿਊਸਿਕ ਆ ਗਿਆ ਪਹਿਲਾਂ ਜਿਹਦੀ 50000 ਹਾਰ ਦੀ ਰਿਕਵੈਸਟ ਸੀ ਉਸ ਤੇ 2.2 ਲੱਖ ਕਿਊਸਿਕ ਆ ਗਿਆ ਉਹਨਾਂ ਨੇ ਤੁਸੀਂ ਵੱਧ ਵੀ ਤੋੜਤਾ ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ ਐਨਡੀਆਰ ਐਫਐਸਟੀਆਰ ਐਫ ਔਰ ਲੋਕਾਂ ਨੇ ਐਨਜੀਓਜ਼ ਨੇ ਵੀ ਸਾਰਾ ਮਿਲ ਕੇ ਜਿਹੜੇ ਜਿਵੇਂ ਬਾਬਾ ਬਲਵੀਰ ਸਿੰਘ ਸੇਚਾਵਾਲ ਜੀ ਬੋਰਡਸ ਵਗੈਰਾ ਵੀ ਹੋਰ ਵੀ ਜਿਹੜੇ ਖਾਲਸਾ ਸਾਈਡ ਵਗੈਰਾ ਉਹਨਾਂ ਨੇ ਰੈਸਕਿਊ ਫੰਡ ਜਿਹੜਾ ਰਿਲੀਫ ਮੇਅਰਸ ਆ ਜਿਹੜੀ ਮੇਰੀ ਡਿਊਟੀ ਆ ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ ਉਹ ਕੋਈ ਐਨੀਮਲ ਹਸਬੰਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ ਇੱਥੇ ਵੀ ਕੈਂਪ ਲੱਗਿਆ ਸਾਡਾ ਵੀ ਲੱਗਿਆ ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰਿਲੀਫ ਹੈ ਤੋ ਜਿਹੜੀ ਇੱਥੇ ਆ ਕੇ ਮੇਰੀ ਜਿਲ੍ਹਾ ਪ੍ਰਸ਼ਾਸਨ ਨਾਲ ਮੈਡੀਕਲ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ ਸਾਡੇ ਆਸ਼ਾ ਵਰਕਰ ਆ ਮਲਟੀ ਪਰਪਸ ਹੈਲਥ ਵਰਕਰ ਆ ਫਾਰਮਾਸਿਸਟ ਡਾਕਟਰ ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਆ ਜਿੰਨੇ ਵੀ ਸਾਡੇ ਸਿਵਲ ਸਰਜਨ ਆ ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ ਚ ਲੱਗੇ ਹੋਏ ਆ ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਲਈ ਆ ਬਾਰਡਰ ਨਾਲ ਪਹੁੰਚ ਰਹੀ ਆ ਕੁਝ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਿਹਾ ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ ਲੇਕਿਨ ਉਹ ਸੇਵਾ ਭਾਵਨਾ ਕੰਮ ਕਰ ਰਿਹਾ ਇਸੇ ਤਰ੍ਹਾਂ ਬਹੁਤ ਸਾਰੀਆਂ ਐਨ ਜੀਓਜ਼ ਕੰਮ ਕਰ ਰਹੀਆਂ ਲੋਕਾਂ ਨੂੰ ਰਿਲੀਫ ਤੇ ਰੈਸਕਿਊ ਮਤਲਬ ਹੁਣ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ ਖਾਣਾ ਵੀ ਪਹੁੰਚ ਰਿਹਾ ਆਪਣੇ ਮवेशੀਆਂ ਵਾਸਤੇ ਦਦਾਰੂ ਪਸ਼ੂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜਾ ਪਾਣੀ ਅਸੀਂ ਪਹਚਾਈਏ ਤੇ ਜੇ ਕੋਈ ਬਿਮਾਰ ਹੋਵੇ ਸੈਂਡ ਡਿਜ਼ੀਜ਼ਸ ਹੋ ਰਹੀਆਂ ਐ ਡੇਰੀਆ ਡੈਂਗੀ ਉਹਦਾ ਵੀ ਰਿਸਕ ਬਣਿਆ ਹੋਇਆ ਤੇ ਜੁੜੀ ਥੋੜੀ ਜਿਹੀ ਇੱਥੇ ਲੋਡ ਸੀ ਜਿਹੜੀ ਜਿਹੜੇ ਉਹ ਸੀ ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨਾਂ ਨੂੰ ਮੈਂ ਕਿਹਾ ਵੀ 100 ਐਮਬੂਲੈਂਸਾਂ ਸਾਨੂੰ ਤੁਸੀਂ ਦਿਓ ਵੀ ਪੈਰਾਮੈਡੀਕਸ ਵੀ ਤੇ ਮੈਡੀਸਿਨਸ ਤੇ ਉਹ ਆਣੀਆਂ ਸ਼ੁਰੂ ਹੋ ਜਾਣ ਕਿ ਐਮਬੂਲੈਂਸ ਤੁਹਾਡੇ ਕੋਲ ਸਾਡੇ ਸਟਾਫ ਨੂੰ ਵੀ ਥੋੜਾ ਜਿਹਾ ਸਾਹ ਆਏਗਾ ਉਹਦੇ ਨਾਲ ਤੇ ਹੋਰ ਵੀ ਬਹੁਤ ਸਾਰੀਆਂ ਐਨ ਜੀਓਜ਼ ਨਾਲ ਮੇਰੀ ਗੱਲ ਹੋਈ ਆ ਇਸ ਤੋਂ ਸવાય ਜਿਹੜੀ ਸਭ ਤੋਂ ਵੱਡੀ ਗੱਲ ਹੈ ਜੋ ਮੈਂ ਮਹਿਸੂਸ ਕੀਤਾ ਉਹ ਇਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਏ ਅ ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ ਜ਼ਮੀਨ ਲੱਭਣੀ ਪਊਗੀ ਔਰ ਉਹਨਾਂ ਦੇ ਘਰ ਜਿਹੜੇ ਸੀਗੇ ਘਰਾਂ 'ਚ ਪਾਣੀ ਵੜ ਗਿਆ ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਫ ਹੋ ਗਿਆ ਜਾਂ गिर ਗਿਆ ਜਾਂ ਮਤਲਬ ਰਹਿਣਯੋਗ ਨਹੀਂ ਰਿਹਾ ਤੇ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡੌਪਟ ਕਰਾਂਗਾ ਜਿਹੜੇ ਸਾਡੇ ਲੋਕਲ ਲੀਡਰ ਹੈ ਚਾਹੇ ਐਮਐਲਏ ਸਾਹਿਬ ਹੋਣ ਡਿਪਟੀ ਕਮਿਸ਼ਨਰ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਸਿਹਤ ਵਾਲੇ ਹੋਣਗੇ ਅਸੀਂ ਵੈਰੀਫਾਈ ਆਈਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ ਆਧਾਰ ਕਰਕੇ ਸਾਰੇ ਅਸੀਂ ਉਹਨਾਂ ਨੂੰ ਕਰਾਂਗੇ ਅਸੀਂ 1-1 ਲੱਖ ਰੁਪਇਆ ਉਹਨਾਂ ਦੇ ਖਾਤੇ 'ਚ ਪਾਣ ਦਾ ਮਤਲਬ ਮੈਂ ਖੁਦ ਫੈਸਲਾ ਕੀਤਾ ਹੈ ਮੇਰਾ ਨਿੱਜੀ ਫੈਸਲਾ ਹੈ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਪਿਆ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਸੀਐਮ ਰਲੀਫ ਫੰਡਸ ਦੇਵਾਂਗੇ ਉਹ ਵੀ ਦੇਵਾਂਗੇ ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡਾਪਟ ਕੀਤੇ ਮੈਂ ਦੇ ਕੁਝ ਡਾਕਟਰਾਂ ਨਾਲ ਗੱਲ ਕੀਤੀ ਆ ਉਹਨਾਂ ਨੇ 5 5 ਮਤਲਬ ਟੋਟਲ 7 ਪਰਿਵਾਰਾਂ ਦੀ ਸਪਾਂਸਰਸ਼ਿਪ ਮੇਂ ਕੁ ਆ ਰਹੀ ਆ ਸੋ ਇਹ ਹਰ ਫਲੱਡ ਇਫੈਕਟਡ ਜ਼ਿਲ੍ਹੇ ਦੇ ਉਹ ਕੁਝ ਕੁ ਜਿਹੜਾ ਅਨਲਾਈਜ਼ ਨੰਬਰ ਦੀ ਗੱਲ ਹੋਈ ਹੈ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਜਿਹੜੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡਾਪਟ ਕਰ ਲਓ ਉਹਦੇ ਨਾਲ ਗੱਲ ਕਰੋ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਦੇ ਖਾਤੇ 'ਚ ਇੱਕ ਲੱਖ ਰੁਪਇਆ ਪਾ ਦਿਓ ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ ਉਹ ਖੜ ਕੇ ਆਪਣੇ ਘਰ ਨੂੰ ਦੇਖ ਜਾਵੇ ਤਾਂ ਉਹਦੀ ਜੇਬ ਦੇ ਵਿੱਚ ਇੱਕ ਲੱਖ ਰੁਪਇਆ ਹੋਵੇ ਤੇ ਸੋਚੇ ਵੀ ਮੈਂ ਘਟੋ ਘਟੇ ਇੱਕ ਘਟੋ ਆਪਣਾ ਜਿਹੜੀਆਂ ਇੱਟਾਂ ਹੈਗੀਆਂ ਸਾਰਾ ਕੁਝ ਹੈਗਾ ਤੇ ਆਪਣੇ ਬੱਚਿਆਂ ਲਈ ਸਰਦੀ ਰੋਣਾ ਦੀ ਜੋਤੀ ਬਾਹਰ ਲਗਾਈ ਸਾਰੇ 8 ਇੰਚ ਤੇ ਸੀ ਕੋਲੋਂ ਅੰਦਰ ਕਮਰੇ ਚ ਵੜ ਗਿਆ ਹਾਂਜੀ ਸਾਰਾ ਸਾਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ ਇਹ ਡਬਲ ਸਟੋਰੀ ਹੈ ਤੁਹਾਡਾ ਇਹ ਹਾਂਜੀ ਸਰ 4 ਕੀ ਬਿਲਡਿੰਗ ਹੈ ਆਪਣੇ ਕੋਲ ਸਾਰਾ